ਪਰਸੋਂ ਗੁਰਦਾਸ ਮਾਨ ਸਾਹਿਬ ਲੋਹੜੀ ਤੇ ਉੱਥੇ ਮੱਥਾ ਟੇਕ ਰਹੇ ਸੀ, ਹਜ਼ਾਰਾਂ ਬੰਦੇ ਹੋਰ ਜਾਂਦੇ ਆ, ਲੱਖਾਂ ਬੰਦਿਆਂ ਦਾ ਇਕੱਠ ਹੁੰਦਾ ਹੈ। ਮੈਂ ਬਹੁਤ ਸਾਰੇ ਇੰਟਰਵਿਊ ਕੀਤੇ, ਉਹਨਾਂ ਨੇ ਕਿਹਾ ਕਿ ਤੁਸੀਂ ਕਿਉਂ ਐ ਪ੍ਰੈਜ਼ੈਂਟ ਕਰ ਰਹੇ ਹੋ, ਸਾਡੀ ਆਸਥਾ ਹੈ।
ਰਿਪਰੈਜ਼ੈਂਟੇਸ਼ਨ ਕੀ ਹੈ, ਕੰਟਰੀਬਿਊਸ਼ਨ ਕੀ ਹੈ ਮੁਰਾਦ ਸ਼ਾਹ ਦਾ? ਚਲੋ ਜੇ ਤੁਸੀਂ ਮ- ਆਹ ਸਿੱਧਾ ਨਾਮ ਹੀ ਲੈ ਲਿਆ, ਕਿੱਥੇ ਗੁਰੂ ਨਾਨਕ, ਕਿੱਥੇ ਗੁਰੂ ਗੋਬਿੰਦ ਮੇਰੇ ਨਾਲ ਕਰਨ, ਮਤਲਬ ਵੈਸੇ ਤਾਂ ਡਿਸਕਸ਼ਨ ਹੀ ਨਹੀਂ ਹੋ ਸਕਦੀ, ਡਿਸਕਸ਼ਨ ਹੀ ਕਾਹਦੀ ਹੈ?
ਉਹ ਕਹਿੰਦੇ ਆ ਬੈਠੋ ਡਿਸਕਸ ਕਰੋ ਸਾਡੇ ਨਾਲ। ਹਾਂ,
ਕਿੱਥੇ ਗੁਰੂ ਨਾਨਕ ਦੇ ਨਾਲ ਡਿਸਕਸ਼ਨ ਕਰਾਂਗੇ ਯਾਰ ਮੁਰਾਦ ਮੁਰਾਦ ਸ਼ਾਹ ਦੀ? ਮੈਂ ਕਿਹਨੂੰ ਮੰਨਦਾ ਪੁੱਛੋ?
ਕਿਹਨੂੰ ਮੰਨਦੇ ਹੋ?
ਗੁਰਦਾਸ ਮਾਨ ਨੂੰ। ਫਿਰ ਵੀ ਕੰਟਰੀਬਿਊਸ਼ਨ ਹੈ
ਮਤਲਬ ਤੁਸੀਂ ਕਹਿ ਰਹੇ ਹੋ ਮੁਰਾਦ ਸ਼ਾਹ ਤੋਂ ਉੱਤੇ ਗੁਰਦਾਸ ਮਾਨ ਨੂੰ,
ਨਾ। ਮੁਰਾਦ ਸ਼ਾਹ ਕੀ ਹੋਇਆ?
ਪਰ ਉਹ ਤਾਂ ਉੱਥੇ ਨਿਭਦੇ ਆ ਜਾ ਕੇ।
ਉਹ ਨਿਭਦੇ ਆ, ਪਰ ਮੈਨੂੰ ਲੱਗਦਾ ਉਹਨਾਂ ਦੀ ਇਹ ਗਲਤੀ ਹੈ ਕਿ ਉਹ ਉਹਨੂੰ ਪ੍ਰਮੋਟ ਕਰਦੇ। ਮੈਂ ਸਾਰੇ ਸਿੰਗਰਾਂ ਨੂੰ ਕਹਿਣਾ, ਸਾਰੇ ਲੋਕਾਂ ਨੂੰ ਬੇਨਤੀ ਕਰਦਾ ਇਸ ਗੱਲ ਤੁਹਾਡੇ ਇਹਦੇ ਮਾਧਿਅਮ ਰਾਹੀਂ ਕਿ ਨਾ ਗਲੋਰੀਫਿਕੇਸ਼ਨ ਕਰੋ। ਤੁਸੀਂ ਮੰਨੋ ਜਿਹਨੂੰ ਮਰਜ਼ੀ, ਮੇਰਾ ਹੱਕ ਨਹੀਂ ਹੈ ਕਿ ਮੈਂ ਕਿਸੇ ਨੂੰ ਗੁਰਦਾਸ ਮਾਨ ਤੁਹਾਡਾ ਲੋਕ ਕਿਤੇ ਨੀਟੂ ਨੀਟੂ ਸ਼ਟਰਾਂ ਵਾਲੇ ਨੂੰ ਮੰਨੀ ਜਾਂਦੇ।
ਹੂੰ ਪਰ ਇਹ ਧਾਰਮਿਕ ਗੱਲ ਨਹੀਂ ਹੈ, ਉਹ ਤਾਂ ਇੱਕ ਸੋਸ਼ਲ ਮੀਡੀਆ ਸਟਾਰਸ ਨੇ।
ਤੇ
ਕੀ ਇਹ ਧਾਰਮਿਕ ਆਸਥਾ ਦਾ ਸਵਾਲ ਨਹੀਂ ਹੈ?
ਇਹ ਧਰਮ ਧਰਮ ਹੈ ਹੀ ਨਹੀਂ ਹੈ। ਇਹ ਧਰਮ ਕਿੱਥੋਂ ਹੈ ਮੈਨੂੰ ਦੱਸੋ, ਜਿੱਥੇ ਕੁਝ ਵੀ ਨਹੀਂ ਹੈ। ਔਰ ਵੱਡੀ ਗੱਲ ਇਹ ਹੈ ਵੀ ਮੁਸਲਿਮ ਵੀ ਨਹੀਂ ਉਸ ਗੱਲ ਨੂੰ ਮੰਨਦੇ ਜਿਨ੍ਹਾਂ ਨੂੰ ਅਸੀਂ ਮੰਨ ਰਹੇ ਹਾਂ।
ਹੂੰ ਮੁਰਾਦ ਸ਼ਾਹ ਨਾਲ ਕੀ ਰੌਲਾ ਸੀ ਤੁਹਾਡਾ? ਤੁਹਾਡਾ ਕੀ ਨੁਕਸਾਨ ਕੀਤਾ, ਤੁਹਾਡਾ ਕੀ ਉਹਨਾਂ ਨੇ ਇਹ ਇਹਨਾਂ ਥਾਵਾਂ ਨੇ ਨੁਕਸਾਨ ਕੀਤਾ ਕਿ ਜਸਬੀਰ ਜੱਸੀ ਨੇ ਗੱਲ ਏਡੀ ਵੱਡੀ ਬਣਾਤੀ?
ਮੇਰਾ ਕੋਈ ਰੋਲ ਨਹੀਂ। ਪੰਦਰਾਂ ਸਾਲ ਪਹਿਲੇ ਵੀ ਮੈਂ ਬਣਾਈ ਸੀ, ਪਰ ਹੁਣ ਕੀ ਹੈ, ਹੁਣ ਉਹ ਬਿਮਾਰੀ ਵੱਧ ਗਈ ਜ਼ਿਆਦਾ। ਤਾਂ ਬਿਮਾਰੀ ਹੈ ਭਾਜੀ।
ਬਿਮਾਰੀ ਸ਼ਬਦ ਕਿਉਂ ਵਰਤ ਰਹੇ ਹੋ? ਪਰਸੋਂ ਗੁਰਦਾਸ ਮਾਨ ਸਾਹਿਬ ਲੋਹੜੀ ਤੇ ਉੱਥੇ ਮੱਥਾ ਟੇਕ ਰਹੇ ਸੀ, ਹਜ਼ਾਰਾਂ ਬੰਦੇ ਹੋਰ ਜਾਂਦੇ ਆ, ਲੱਖਾਂ ਬੰਦਿਆਂ ਦਾ ਇਕੱਠ ਹੁੰਦਾ ਹੈ। ਮੈਂ ਬਹੁਤ ਸਾਰੇ ਇੰਟਰਵਿਊ ਕੀਤੇ, ਉਹਨਾਂ ਨੇ ਕਿਹਾ ਕਿ ਤੁਸੀਂ ਕਿਉਂ ਐ ਪ੍ਰੈਜ਼ੈਂਟ ਕਰ ਰਹੇ ਹੋ, ਸਾਡੀ ਆਸਥਾ ਹੈ।
ਹੂੰ
ਸਾਨੂੰ ਤਾਂ ਇਹ ਸਿਖਾਇਆ ਗਿਆ ਨਾ ਕਿ ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ।
ਰਿਪਰੈਜ਼ੈਂਟੇਸ਼ਨ ਕੀ ਹੈ, ਕੰਟਰੀਬਿਊਸ਼ਨ ਕੀ ਹੈ ਮੁਰਾਦ ਸ਼ਾਹ ਦਾ? ਚਲੋ ਜੇ ਤੁਸੀਂ ਸਿੱਧਾ ਨਾਮ ਹੀ ਲੈ ਲਿਆ ਮਤਲਬ। ਔਰ ਦੂਸਰਾ ਕੀ ਹੈ ਕਿ ਡਿਸਕਸ਼ਨ ਕਿਉਂ ਹੈ?
ਹੂੰ
ਡਿਸਕਸ਼ਨ ਹੀ ਨਹੀਂ ਹੈ। ਕਿੱਥੇ ਗੁਰੂ ਨਾਨਕ, ਕਿੱਥੇ ਗੁਰੂ ਗੋਬਿੰਦ ਮੇਰੇ ਨਾਲ ਕਰਨ, ਮਤਲਬ ਵੈਸੇ ਤਾਂ ਡਿਸਕਸ਼ਨ ਹੀ ਨਹੀਂ ਹੋ ਸਕਦੀ।
ਉਹ ਕਹਿੰਦੇ ਆ ਬੈਠੋ ਡਿਸਕਸ ਕਰੋ ਸਾਡੇ ਨਾਲ। ਹਾਂ,
ਮੈਂ ਮੈਂ I am sorry to say, ਮੈਂ ਇਹ ਗੱਲ ਕਹਿਤੀ ਕਿ ਮੇਰੇ ਨਾਲ ਕਰੋ, ਡਿਸਕਸ਼ਨ ਹੀ ਕਾਹਦੀ ਹੈ? ਕਿੱਥੇ ਗੁਰੂ ਨਾਨਕ ਦੇ ਨਾਲ ਡਿਸਕਸ਼ਨ ਕਰਾਂਗੇ ਯਾਰ ਮੁਰਾਦ ਮੁਰਾਦ ਸ਼ਾਹ ਦੀ? ਮਤਲਬ ਜਿਹਨੂੰ ਤੁਸੀਂ ਧਾਮ ਬਣਾਉਂਦੇ ਜਾ ਰਹੇ ਹੋ। ਦੇਖੋ ਗੁਰਦਾਸ ਮਾਨ ਭਾਜੀ ਬਾਰੇ ਔਰ ਮੁਰਾਦ ਸ਼ਾਹ ਬਾਰੇ ਤੁਸੀਂ ਮੈਨੂੰ ਇੱਕ ਕੁਐਸਚਨ ਪੁੱਛੋ ਜਾਂ ਵੀ ਦੋਨਾਂ ਚੋਂ ਕੌਣ ਬੰਦਾ ਵਧੀਆ, ਦੋਨਾਂ ਚੋਂ ਕੌਣ, ਮੈਂ ਕਿਹਨੂੰ ਮੰਨਦਾ ਪੁੱਛੋ?
ਕਿਹਨੂੰ ਮੰਨਦੇ ਹੋ?
ਗੁਰਦਾਸ ਮਾਨ ਨੂੰ। ਫਿਰ ਵੀ ਕੰਟਰੀਬਿਊਸ਼ਨ ਹੈ ਪੰਜਾਬ ਵਾਸਤੇ
ਮਤਲਬ ਤੁਸੀਂ ਕਹਿ ਰਹੇ ਹੋ ਮੁਰਾਦ ਸ਼ਾਹ ਤੋਂ ਉੱਤੇ ਗੁਰਦਾਸ ਮਾਨ ਨੂੰ,
ਨਾ। ਮੁਰਾਦ ਸ਼ਾਹ ਕੀ ਹੋਇਆ? ਗੁਰਦਾਸ ਮਾਨ ਤੇ ਫਿਰ ਵੀ ਕੰਟਰੀਬਿਊਸ਼ਨ ਹੈ ਯਾਰ। ਗੁਰਦਾਸ ਮਾਨ ਨੇ ਰਿਪਰੈਜ਼ੈਂਟ ਕੀਤਾ ਹੈ ਪੰਜਾਬ ਨੂੰ। ਗੁਰਦਾਸ ਮਾਨ ਭਾਜੀ ਨੇ ਤਾਂ ਮਤਲਬ ਮੈਂ ਚਲੋ ਗੁਰਦਾਸ ਮਾਨ ਕਹਿ ਰਿਹਾ ਇਸ ਕਰਕੇ ਕਿਉਂਕਿ
ਪਰ ਉਹ ਤਾਂ ਉੱਥੇ ਨਿਭਦੇ ਆ ਜਾ ਕੇ।
ਉਹ ਨਿਭਦੇ ਆ, ਪਰ ਮੈਨੂੰ ਲੱਗਦਾ ਉਹਨਾਂ ਦੀ ਇਹ ਗਲਤੀ ਹੈ ਕਿ ਉਹ ਉਹਨੂੰ ਪ੍ਰਮੋਟ ਕਰਦੇ ਆ, ਉਹਨੂੰ ਗਲੋਰੀਫਿਕੇਸ਼ਨ।
ਉਹ ਨਾਲ ਉਹ ਕਹਿੰਦੇ ਹੁਣੇ ਉਹਨਾਂ ਦਾ ਗੀਤ ਆਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ, ਸਰਬੰਸਦਾਨੀਆਂ ਵੇ ਗਾਇਆ, ਇਸ ਤੋਂ ਪਹਿਲਾਂ ਉਹਨਾਂ ਨੇ ਕਹਿੰਦੇ ਕਿ ਪੰਥ ਦੀ ਗੱਲ ਮੈਂ ਕਰਦਾ ਰਿਹਾ।
ਹੁਣ ਕਿਉਂ ਨਹੀਂ ਕਰਦੇ?
ਇਸ਼ਕ ਦਾ ਗਿੜਦਾ ਚੋਂ ਕਹਿੰਦੇ ਕਿ ਮੈਂ ਕਦੇ ਆਰੇ ਤੇ ਕਦੇ ਰੰਬੀ ਤੇ, ਇਹ ਇਸ਼ਕ ਕਿਹਦੀ ਹੈ?
ਹੁਣ ਵੀ ਕਰਨੀ ਚਾਹੀਦੀ।
ਸਿੱਖਾਂ ਦੇ ਇਸ਼ਕ ਦੀ ਗੱਲ ਹੀ ਉਹ ਕਹਿੰਦੇ ਮੈਂ ਕੀਤੀ ਹੈ।
ਹਾਂ, ਪਰ ਹੁਣ ਕਿਉਂ ਕਰਦੇ ਹੋ ਉਹਨਾਂ ਦੀ ਗੱਲ? ਉਹਨਾਂ ਦੀ ਤਾਂ ਗੱਲ ਹੀ ਨਹੀਂ ਕਰਨੀ ਚਾਹੀਦੀ। ਗੁਰਦਾਸ ਭਾਜੀ ਬਹੁਤ ਵੱਡੇ ਬੰਦੇ ਆ। ਗੁਰਦਾਸ ਭਾਜੀ ਜਿਹੜੇ ਆ, ਉਹਨਾਂ ਦਾ ਬਹੁਤ ਕੰਟਰੀਬਿਊਸ਼ਨ ਆ ਪੰਜਾਬ ਨੂੰ। ਮੈਂ ਦੇਖੋ, ਗਲਤੀਆਂ ਹਰ ਬੰਦੇ ਕੋਲ ਹੋ ਜਾਂਦੀਆਂ, ਚੰਗੀ ਮਾੜੀ ਗੱਲਬਾਤ, ਅੱਛਾ ਬੁਰਾ ਲੱਗਣਾ ਹੋ ਜਾਂਦਾ। ਮੈਂ ਸਾਡੀਆਂ ਵੀ ਕੰਟਰੋਵਰਸੀ ਹੋ ਜਾਂਦੀਆਂ, ਉਹਨਾਂ ਦੀ ਵੀ ਹੋ ਜਾਂਦੀਆਂ। ਗੁਰਦਾਸ ਭਾਜੀ ਜਿਹੜੇ ਆ, ਉਹਨਾਂ ਨੂੰ ਸਿਰਫ ਮੈਨੂੰ ਇੱਕੋ ਗਿਲਾ ਹੈ, ਤੁਸੀਂ ਅੱਜ ਨਾਮ ਲੈਤਾ ਤੇ ਮੈਂ ਅੱਜ ਪਹਿਲੀ ਵਾਰੀ ਮੇਰੇ ਖਿਆਲ ਨਾਮ ਲਿਆ, ਮੈਂ ਨਾਮ ਨਹੀਂ ਕਦੀ ਕਿਸੇ ਦਾ ਲਿਆ। ਮੈਂ ਸਾਰੇ ਸਿੰਗਰਾਂ ਨੂੰ ਕਹਿਣਾ, ਸਾਰੇ ਲੋਕਾਂ ਨੂੰ ਬੇਨਤੀ ਕਰਦਾ ਇਸ ਗੱਲ ਤੁਹਾਡੇ ਇਹਦੇ ਮਾਧਿਅਮ ਰਾਹੀਂ ਕਿ ਨਾ ਗਲੋਰੀਫਿਕੇਸ਼ਨ ਕਰੋ। ਤੁਸੀਂ ਮੰਨੋ ਜਿਹਨੂੰ ਮਰਜ਼ੀ, ਮੇਰਾ ਹੱਕ ਨਹੀਂ ਹੈ ਕਿ ਮੈਂ ਕਿਸੇ ਨੂੰ ਗੁਰਦਾਸ ਮਾਨ ਤੁਹਾਡਾ।
ਹੂੰ
ਲੋਕ ਕਿਤੇ ਨੀਟੂ ਨੀਟੂ ਸ਼ਟਰਾਂ ਵਾਲੇ ਨੂੰ ਮੰਨੀ ਜਾਂਦੇ ਆ ਲੋਕ, ਤੇ ਉਹ ਇੱਕ ਸੰਗਾ ਆਪਣੇ ਜਿਹੜੇ ਉਧਰ ਦਾ ਇੱਕ ਬੰਦਾ ਆ, ਉਹਨੂੰ ਲੋਕੀ ਮੰਨੀ ਜਾਂਦੇ, ਉਹਨੂੰ ਲੋਕੀ ਸਟਾਰ ਮੰਨੀ ਜਾਂਦੇ। ਮੈਂ ਥੋੜਾ ਹਟਾ ਸਕਦਾ ਇਸ ਗੱਲ ਨੂੰ।
ਪਰ ਇਹ ਧਾਰਮਿਕ ਗੱਲ ਨਹੀਂ ਹੈ, ਉਹ ਤਾਂ ਇੱਕ ਸੋਸ਼ਲ ਮੀਡੀਆ ਸਟਾਰਸ ਨੇ।
ਤੇ
ਕੀ ਇਹ ਧਾਰਮਿਕ ਆਸਥਾ ਦਾ ਸਵਾਲ ਨਹੀਂ ਹੈ?
ਇਹ ਧਰਮ ਧਰਮ ਹੈ ਹੀ ਨਹੀਂ ਹੈ। ਇਹ ਧਰਮ ਕਿੱਥੋਂ ਹੈ ਮੈਨੂੰ ਦੱਸੋ ਮੁਰਾਦ ਸ਼ਾਹ? ਤੁਸੀਂ ਧਰਮ, ਤੁਸੀਂ ਮੈਨੂੰ ਤੇ ਤੁਹਾਡੇ ਤੇ ਵੀ ਥੋੜਾ ਜਿਹਾ ਗੁੱਸਾ ਆ ਰਿਹਾ।
ਮੈਂ ਸਵਾਲ ਕਰ ਰਿਹਾ ਤੁਹਾਨੂੰ, ਮੈਨੂੰ ਤਾਂ ਨਿਊਟਰਲ ਹੋ ਕੇ ਸਵਾਲ ਕਰਨਾ ਪਊ।
ਨਹੀਂ, ਮੈਨੂੰ ਗੁੱਸਾ ਆ ਰਿਹਾ।
ਹੁਣ ਮੈਂ ਤਾਂ ਜੁੱਤੀ ਚੱਕ ਕੇ ਤੁਹਾਡੇ ਤਰ੍ਹਾਂ ਜਿਵੇਂ ਤੁਸੀਂ ਖੋਲਤਾ ਕੰਮ, ਮੈਂ ਐਵੇਂ ਕਿਵੇਂ ਕਹਿ ਸਕਦਾ?
ਨਹੀਂ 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 ਨਹੀਂ, ਪਰ ਇਹ ਡਿਸਕ ਐਕਚੁਅਲੀ ਇਹ ਡਿਸਕਸ਼ਨ ਹੀ ਨਹੀਂ ਹੈ।
ਮੈਂ ਤਾਂ ਜਰਨਲਿਸਟ ਹਾਂ।
ਕਿੱਥੇ ਸਾਡੇ ਕੋਲ ਐਡਾ ਖਜ਼ਾਨਾ ਪਿਆ ਹੈ ਤੇ ਅਸੀਂ ਜਾ ਕੇ ਮਤਲਬ ਜਿੱਥੇ ਕੁਝ ਵੀ ਨਹੀਂ ਹੈ। ਔਰ ਵੱਡੀ ਗੱਲ ਇਹ ਹੈ ਵੀ ਮੁਸਲਿਮ ਵੀ ਨਹੀਂ ਉਸ ਗੱਲ ਨੂੰ ਮੰਨਦੇ ਜਿਨ੍ਹਾਂ ਨੂੰ ਅਸੀਂ ਮੰਨ ਰਹੇ ਹਾਂ।
ਹੂੰ